ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਜਿਹੜੀਆਂ ਮੇਰੀਆਂ ਭੈਣਾਂ ਜਾਂ ਵੀਰ ਜਾਂ ਮੇਰੀਆਂ ਮਾਤਾਵਾਂ ਇਸ ਚੈਨਲ ਤੇ ਨਵੀਆਂ ਆਈਆਂ ਨੇ, ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੈ, ਅਸੀਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਦੀ ਪੂਰੀ ਤੁਹਾਡੇ ਤੇ ਕਿਰਪਾ ਹੋਵੇਗੀ। ਤੇ ਆਪਾਂ ਪਹਿਲਾਂ ਅੱਜ ਗੱਲ ਕਰਦੇ ਹਾਂ ਕਮੈਂਟਾਂ ਦੀ। ਤੇ ਮੇਰੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ ਵਾ। ਇੱਕ ਮਨਦੀਪ ਭੁੱਲਰ ਭੈਣ ਆਪਣੀ ਤੇ ਇੱਕ ਜਿੰਦਰ ਆਂਟੀ ਨੇ ਆਪਣੇ ਚੂੜ ਚੱਕ ਤੋਂ ਵੀ ਬਹੁਤ ਸੋਹਣੇ ਮੈਸੇਜ ਕਰਦੇ ਹੁੰਦੇ ਨੇ। ਤੇ ਹੋਰ ਵੀ ਇੱਕ ਆਂਟੀ ਨੇ ਤਾਂ ਸਾਨੂੰ ਮੈਸੇਜ ਵੀ ਕੀਤੇ ਸੀ, ਉਹ ਕਹਿੰਦੀ, "ਪੁੱਤ, ਮੈਂ ਚੀਮੇ ਪਿੰਡ ਤੋਂ ਆ।" ਤੇ ਤੁਹਾਡਾ ਸਾਰਿਆਂ ਦਾ ਹੀ, ਜਿਨ੍ਹਾਂ ਦੇ ਨਾਮ ਨਹੀਂ ਵੀ ਲਏ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਆ। ਤੁਸੀਂ ਸਾਨੂੰ, ਇੱਕ ਆਮ ਜਿਹੀ ਫੈਮਿਲੀ ਆ ਅਸੀਂ, ਤੇ ਸਾਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ ਆ ਤੇ ਸਾਨੂੰ ਉਮੀਦ ਨਹੀਂ ਸੀ ਇੰਨੀ ਜਲਦੀ ਅਸੀਂ ਆਪਦਾ ਚੈਨਲ ਆ ਜਿਹੜਾ ਗਰੋ ਕਰ ਲਾਂਗੇ। ਤੇ ਪ੍ਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ, ਆਪਾਂ ਤਾਂ ਇਹੀ ਕਹਿੰਦੇ ਆ, ਹਨਾ। ਜਿਹੜਾ ਅੱਜ ਆਪਣਾ vlog ਅੱਗੇ ਮੈਂ ਪਾਉਂਦੀ ਹੁੰਦੀ ਆ ਨਾ, ਅੱਜ ਮੈਂ ਆਪਦੀ ਬੇਟੀ ਆ ਮੇਰੀ ਇਹ ਗੁਰਜਾਪ ਕੌਰ ਤੇ ਇਹ ਮੇਰੇ ਸੱਸ ਨੇ ਇੰਦਰਜੀਤ ਕੌਰ। ਤੇ ਅਸੀਂ ਕਿਹਾ ਅੱਜ ਮੇਰੀ ਮੰਮੀ ਨਾਲ ਆਪਣਾ vlog ਪਾਉਂਦੇ ਆ। ਤੇ ਹੋਰ ਸੁਣਾਓ, ਤੁਸੀਂ ਸਾਰੇ ਕਿਵੇਂ ਹੋ? ਤੇ ਅੱਜ ਜਿਹੜੀ ਆਪਾਂ ਹਨਾ ਕੁਛ ਕੁ ਗੱਲਾਂ ਕਰਨੀਆਂ ਵਾ ਤੇ ਉਹ ਤੁਹਾਡੇ ਨਾਲ ਕਰਾਂਗੇ। ਕਮੈਂਟ ਤਾਂ ਤੁਸੀਂ ਇੰਨੇ ਸੋਹਣੇ ਕਰ ਦਿੰਦੇ, ਮੈਨੂੰ ਲੱਗਦਾ ਹੁੰਦਾ ਵੀ ਮੈਂ ਖੁਸ਼ੀ 'ਚ ਵੀ ਮੈਂ ਦੁੱਗਣੀ ਹੋ ਜਾਣਾ, ਮੋਟੀ ਹੋ ਜਾਣਾ ਵਾ। ਤੇ ਪਰ ਨਹੀਂ, ਚਲ ਮੋਟੀ ਤਾਂ ਕਿਉਂ ਹੋਣਾ, ਮੈਂ ਮਸਾਂ ਪਹਿਲਾਂ ਪਤਲੀ ਹੋਈ ਆ। ਮੇਰਾ ਭਾਰ ਪਹਿਲਾਂ 78, 78 ਕਿਲੋ ਹੋ ਗਿਆ ਸੀਗਾ। ਤੇ ਮੈਂ ਕੁਛ ਕੁ ਜਿਵੇਂ ਐਕਸਰਸਾਈਜ਼ਾਂ ਕੀਤੀਆਂ ਸੀਗੀਆਂ, ਪਰ ਮੈਂ ਕੋਈ ਚੀਜ਼ ਨਹੀਂ ਏਦਾਂ ਵਰਤੀ ਸੀ, ਜਿਵੇਂ ਕਹਿ ਦਿੰਦੇ ਆ ਕਾੜ੍ਹਾ ਪੀ ਲਓ ਜੀ, ਆਹ ਖਾ ਲਓ, ਆਹ ਪੀ ਲਓ, ਨਹੀਂ। ਮੈਂ ਨੈਚੁਰਲੀ ਤਰੀਕੇ ਨਾਲ 3 ਮਹੀਨੇ ਦੇ ਵਿੱਚ ਆਪਦਾ weight ਘਟਾਇਆ ਸੀਗਾ। ਤੇ ਹੁਣ ਜਿਹੜਾ ਮੇਰਾ weight ਆ, ਓਨਲੀ 52 ਕਿਲੋ ਆ। ਤੇ ਮੇਰਾ weight 52 kilo, 78 ਤੋਂ ਮੈਂ 52 ਲੈ ਕੇ ਆਂਦਾ। ਤੇ ਜੇ ਮੇਰੀਆਂ ਭੈਣਾਂ ਤੁਸੀਂ weight ਘਟਾਉਣਾ ਚਾਹੁੰਦੀਆਂ ਤਾਂ ਮੈਨੂੰ ਕਮੈਂਟ ਕਰਿਓ। ਫਿਰ ਜੇ ਕਮੈਂਟ ਜ਼ਿਆਦਾ ਆਏ, ਲੱਗਿਆ ਆਪਾਂ ਨੂੰ ਹਨਾ, ਫਿਰ ਮੈਂ ਵੀਡੀਓ ਪਾਉਂਗੀ, ਤੁਹਾਨੂੰ ਐਕਸਰਸਾਈਜ਼ਾਂ ਵੀ ਦੱਸੂੰਗੀ, ਕਿਹੜੀਆਂ ਕਿਹੜੀਆਂ ਮੈਂ ਐਕਸਰਸਾਈਜ਼ਾਂ ਕੀਤੀਆਂ ਸੀ ਤੇ ਕਿਵੇਂ ਮੈਂ ਆਪਦਾ ਭਾਰ ਘਟਾਇਆ ਵਾ। ਮੈਂ ਕੋਈ ਦਵਾਈ ਨਹੀਂ ਖਾਧੀ, ਕੁਛ ਨਹੀਂ ਕੀਤਾ, ਨੈਚੁਰਲੀ ਤਰੀਕੇ ਨਾਲ ਮੇਰੇ ਹਸਬੰਡ ਨੇ ਮੈਨੂੰ ਐਕਸਰਸਾਈਜ਼ ਦੱਸੀਆਂ ਸੀਗੀਆਂ, ਉਹ 3 ਮਹੀਨੇ ਕੀਤੀਆਂ। ਤੇ ਪਰ ਹੁਣ ਵੀ ਜਿਵੇਂ ਮੈਂ ਆਪਦਾ ਯੋਗਾ ਵਗੈਰਾ ਜ਼ਰੂਰ ਕਰਦੀ ਆ। ਤੇ ਇੱਕ ਮੈਂ ਜਿਵੇਂ ਡੀਪੀ ਟੀਚਰ ਵੀ, ਉਹ ਵੀ ਸਕੂਲ 'ਚ ਆਪਾਂ ਨੂੰ ਹਨਾ ਖਿੱਚ ਰਹਿੰਦੀ ਆ ਵੀ ਐਂ ਕੰਮ ਦੀ, ਤੇ ਉਹਦਾ ਕਰਕੇ ਵੀ ਸਰੀਰ ਥੋੜਾ ਫਿੱਟ ਆ। ਪਰ ਮੈਂ ਤਾਂ ਇਹੀ ਕਹਿੰਦੀ ਆ ਸਾਰਿਆਂ ਨੂੰ, ਪਹਿਲਾਂ ਆਪਣੇ ਸਰੀਰ ਦਾ ਧਿਆਨ ਰੱਖੋ। ਜੇ ਆਪਣਾ ਸਰੀਰ ਸਹੀ ਆ, ਫੇਰ ਹੀ ਆਪਾਂ ਕੋਈ ਕੰਮ ਕਰ ਸਕਦੇ ਆ ਨਾ। ਕੰਮ ਦਾ ਆਪਾਂ ਜਿੰਨਾ ਮਰਜ਼ੀ ਲਾਲਚ ਕਰੀ ਜਾਈਏ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਪਰ ਦਿਨ ਦੇ ਵਿੱਚ ਆਪਣੇ ਕੋਲੇ 24 ਘੰਟੇ ਆ, ਜਿਵੇਂ 12 ਦਿਨ ਤੇ 12 ਰਾਤ ਦੇ।
ਇਹਨਾਂ 24 ਘੰਟਿਆਂ 'ਚ 1 ਘੰਟਾ ਆਪਣੇ ਸਰੀਰ ਨੂੰ ਜ਼ਰੂਰ ਦਿਓ, ਹਨਾ। ਵੀ ਆਪਾਂ ਜੇ ਹੁਣੇ ਤੋਂ ਆਪਾਂ 30 ਪਲੱਸ ਆ ਜਿਵੇਂ ਮੰਨ ਲਓ, ਹਨਾ, ਆਪਣੇ ਸਰੀਰ ਨੂੰ ਆਪਾਂ ਸਾਂਭਾਂਗੇ, ਅੱਗੇ ਤੱਕ ਵੀ ਸਹੀ ਰਹੂਗਾ। ਜੇ ਹੁਣੇ ਹੀ ਆਪਾਂ ਆਹ ਜਿੱਦਾਂ ਫੂਡ, ਬਰਗਰ, ਪੀਜ਼ੇ, ਅਸੀਂ ਬਿਲਕੁਲ ਨਹੀਂ ਇਹ ਚੀਜ਼ਾਂ ਖਾਂਦੇ, ਅਵੋਇਡ ਕੀਤੀਆਂ ਹੋਈਆਂ ਸੀ। ਬਿਲਕੁਲ ਘਰੇ ਵੀ ਨਹੀਂ ਲਿਆਉਂਦੇ ਸੀ, ਬੱਚਿਆਂ ਨੂੰ ਵੀ ਨਹੀਂ ਦਿੰਦੇ ਲਿਆ ਕੇ। ਬਿਲਕੁਲ ਅਸੀਂ ਬਣਾਉਂਦੇ ਹੀ ਨਹੀਂ ਹੈਗੇ, ਨੈਚੁਰਲੀ ਤਰੀਕੇ ਨਾਲ ਤੇ ਖਾਣ ਪੀਣਾ ਸਾਡਾ ਸਾਰਾ। ਤੇ ਤੁਹਾਨੂੰ ਦੱਸਾਂਗੇ ਵੀ ਅਸੀਂ ਵੀ ਆਪਾਂ ਕਿਹੜੀਆਂ ਕਿਹੜੀਆਂ ਮਤਲਬ ਐਕਸਰਸਾਈਜ਼ਾਂ ਕਰਕੇ ਆਪਦੀ ਜਿਹੜੀ ਸਰੀਰ ਨੂੰ ਫਿੱਟ ਰੱਖ ਸਕਦੇ ਹਾਂ। ਤੇ ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਆਪਾਂ ਤਾਂ ਆਪਣਾ ਜਿਹੜਾ vlog ਸੀ ਆਪਣੀ ਮੰਮੀ ਨਾਲ ਬਣਾਉਣਾ ਸੀ, ਆਪਾਂ ਚਲੋ weight ਦੀ ਗੱਲ ਕਰਨ ਲੱਗ ਗਏ। ਤੇ ਜੇ ਤੁਸੀਂ ਘਟਾਉਣਾ ਹੋਇਆ ਕਮੈਂਟ ਜ਼ਰੂਰ ਕਰਿਓ। ਜੇ ਕਮੈਂਟ ਜ਼ਿਆਦਾ ਹੋਏ ਹਨਾ, ਫਿਰ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ। ਵੈਸੇ ਚਲੋ ਅਦਰਵਾਈਜ਼ ਜੇ ਭੈਣਾਂ ਨੇ ਮੈਸੇਜ ਕਰਕੇ ਪੁੱਛਣੇ, ਆਪਾਂ ਉਹ ਵੀ ਦੱਸਾਂਗੇ, ਪਰ ਤੁਸੀਂ ਜੇ ਚਾਹੁੰਦੇ ਹੋ ਆਪਾਂ weight ਤੇ ਵੀਡੀਓ ਜ਼ਰੂਰ ਪਾਵਾਂਗੇ। ਤੇ ਆਪਣਾ ਇਹ ਮੰਮੀ ਦੇ ਨਾਲ ਆ ਜਿਹੜਾ ਫਸਟ vlog ਆ। ਵੈਸੇ ਆਪਾਂ ਵੀਡੀਓ ਪਹਿਲਾਂ ਬਹੁਤ ਬਣਾਏ, ਸ਼ਾਰਟ ਵੀਡੀਓ ਵਗੈਰਾ ਬਣਾਉਂਦੇ ਰਹੇ ਆ, ਪਰ ਇਹ ਆਪਣਾ ਫਸਟ vlog ਆ। ਤੇ ਇਹ ਜਿੱਦਾਂ ਮੇਰੇ ਸੱਸ ਨੇ ਹਨਾ, ਇਹ ਦੱਸਣਗੇ, ਇਹ ਮੇਰੇ ਨਣਦ ਨਹੀਂ ਹੈਗੀ ਕੋਈ ਵੀ, ਮੇਰੇ ਹਸਬੈਂਡ ਹੁਣੀ ਦੋ ਬ੍ਰਦਰ ਹੀ ਨੇ ਤੇ ਅੱਗੇ ਸਾਡੇ ਇੱਕ ਬੇਟੀ ਆ। ਤੇ ਮੰਮੀ ਦੱਸਣਗੇ ਵੀ ਦਾਦੀ ਪੋਤੀ ਦਾ ਪਿਆਰ ਕਿੰਨਾ ਦੋਨਾਂ ਜਣੀਆਂ ਦਾ।
ਭਾਈ ਮੈਂ ਤਾਂ ਇਹ ਕਹਿੰਦੀ, ਸਾਰੇ ਆਪਦੇ ਪਰਿਵਾਰ ਦੇ ਵਿੱਚ ਥਵਾਕ ਰੱਖੋ, ਆਪਦੇ ਪੋਤੇ ਪੋਤੀਆਂ ਨਾਲ ਪਿਆਰ ਰੱਖੋ ਤੇ ਸਭ ਆਪਦੇ ਵਧੀਆ। ਮੈਨੂੰ ਪਿਆਰ ਆਉਂਦਾ ਪੋਤੇ ਦਾ, ਆਪਦੀ ਪੋਤੀ ਦਾ, ਤੇ ਬਹੁਤ ਜ਼ਿਆਦਾ ਮੈਨੂੰ ਪਿਆਰ ਆਉਂਦਾ। ਮੈਥੋਂ ਬਗੈਰ ਮੇਰੀ ਪੋਤੀ ਨਹੀਂ ਰਹਿ ਸਕਦੀ, ਨਾ ਮੈਂ ਰਹਿ ਸਕਦੀ ਇਹ ਤੋਂ ਬਗੈਰ। ਤੇ ਆਪਦੇ ਨੂੰਹਾਂ ਦੇ ਨਾਲ ਥਵਾਕ ਰੱਖੋ, ਸਾਰੇ ਪਰਿਵਾਰ ਦੇ ਨਾਲ, ਪੁੱਤਾਂ ਧੀਆਂ ਦੇ ਨਾਲ ਪਿਆਰ ਰੱਖੋ।
ਪਿਆਰ ਰੱਖੋ, ਸਹੀ ਗੱਲ ਆ।
ਆਪਦੇ ਬੇਟਿਆਂ ਦੇ ਨਾਲ ਪਿਆਰ ਰੱਖੋ। ਆਪਾਂ ਨੂੰ ਤੇ ਇਹੀ, ਆਪਾਂ ਇਹੀ ਕਹਿੰਦੇ ਆ ਵੀ ਪਿਆਰ ਰੱਖੋ। ਪੋਤੇ ਪੋਤੀਆਂ ਵੀ ਆਪਣੇ ਨੇ, ਸਭ ਆਪਣੇ ਨੇ, ਇਹ ਨੂੰਹਾਂ ਪੁੱਤ ਵੀ ਆਪਣੇ ਨੇ, ਵੀ ਆਪਦਾ ਵਧੀਆ ਥਵਾਕ ਰੱਖੋ।
ਥਵਾ ਕੇ ਰੱਖੋ। ਤੁਹਾਨੂੰ ਮੈਂ ਦੱਸਦੀ ਆ ਵੀ ਮੇਰੀ ਬੇਟੀ ਆ ਨਾ, ਮੇਰਾ ਨਹੀਂ ਇੰਨਾ ਪਿਆਰ ਕਰਦੀ। ਅਸੀਂ ਨਾ ਛੁੱਟੀਆਂ ਹੋਈਆਂ ਸੀ ਤੇ ਮੈਂ ਆਪਦੇ ਪੇਕੇ ਚਲੀ ਗਈ ਤੇ ਉੱਥੇ ਮਤਲਬ 2-3 ਦਿਨ ਹੀ ਰਹੀ ਤੇ ਇਹਨੂੰ ਚੌਥੇ ਦਿਨ ਆਪਦੀ ਦਾਦੀ ਦੀ ਯਾਦ ਆਉਣ ਲੱਗ ਗਈ। ਇਹਨੇ ਚੌਥੇ ਦਿਨ ਕਹਿਤਾ ਵੀ ਮੈਨੂੰ ਤਾਂ ਲੈ ਜਾਓ। ਪੈਣਾ ਵੀ ਇਹਨਾਂ ਨੇ ਇਕੱਠੀਆਂ ਨੇ ਆ। ਸਿਰ ਦਾਦੀ ਦਾ ਦੁਖਦਾ ਹੁੰਦਾ, ਬੁਖਾਰ ਇਹਨੂੰ ਚੜ੍ਹ ਜਾਂਦਾ ਵੀ ਮੇਰੀ ਦਾਦੀ ਦਾ ਸਿਰ ਦੁਖਦਾ। ਇੰਨਾ ਪਿਆਰ ਆ ਤੇ ਸਾਨੂੰ ਵਧੀਆ ਵੀ ਲੱਗਦਾ ਹੁੰਦਾ ਵੀ ਹਨਾ, ਪਿਆਰ ਹੋਣਾ ਵੀ ਚਾਹੀਦਾ ਇੰਨਾ ਬੱਚਿਆਂ ਦਾ, ਹਨਾ। ਦਾਦੇ ਦਾਦੀਆਂ ਨੂੰ ਬੱਚੇ ਕਦੇ ਸਿੱਟੇ ਨਹੀਂ ਹੁੰਦੇ। ਤੇ ਇੱਕ ਮਾਂ ਧੀ ਦਾ ਰਿਸ਼ਤਾ ਵੀ ਬਹੁਤ ਹੁੰਦਾ ਹਨਾ। ਮੈਨੂੰ ਵੀ ਆਪਦੀ ਬੇਟੀ ਨਾਲ ਬਹੁਤ ਆ, ਸਾਰਿਆਂ ਨੂੰ ਹੀ ਹੋਣਾ ਵਾ। ਤੇ ਕੁਛ ਭੈਣਾਂ ਨੇ ਮੇਰੀਆਂ ਨੇ ਕਮੈਂਟ ਕੀਤੇ ਸੀਗੇ ਤੇ ਮੈਨੂੰ ਪੁੱਛਦੇ ਸੀ ਵੀ ਤੁਸੀਂ ਗੌਰਮੈਂਟ ਟੀਚਰ ਹੋ ਜਾਂ ਪ੍ਰਾਈਵੇਟ? ਨਹੀਂ ਜੀ, ਮੈਂ ਪ੍ਰਾਈਵੇਟ ਟੀਚਰ ਹੀ ਆ ਤੇ ਗੌਰਮੈਂਟ ਜੌਬ ਮੈਨੂੰ ਨਹੀਂ ਮਿਲੀ। ਤੇ ਪਤਾ ਨਹੀਂ ਕੀ ਗੱਲ ਆ, ਦੋ ਵਾਰੀ ਟੈਸਟ ਵੀ ਦਿੱਤਾ ਵਾ ਤੇ ਮਿਲ ਨਹੀਂ ਰਿਹਾ ਕਿਤੇ ਵੀ।
ਇੰਨੇ ਮਤਲਬ ਕਿ ਪਤਾ ਨਹੀਂ ਕੀ ਗੱਲ ਆ ਹਨਾ, ਕਿੰਨੇ ਅਸੀਂ, ਮੈਂ ਇਕੱਲੀ ਨਹੀਂ, ਹੋਰ ਵੀ ਬਹੁਤ ਸਾਰੇ ਜਿੱਦਾਂ ਸਾਡੇ ਨਾਲ ਟੀਚਰ ਪੜ੍ਹਾਉਂਦੇ ਆ, ਟੈਟ ਵੀ ਕਲੀਅਰ ਆ ਸਭ ਦੇ ਹਨਾ, ਤੇ ਪਰ ਜੌਬ ਨਹੀਂ ਮਿਲ ਰਹੀ ਹੈਗੀ। ਚਲੋ ਉਮੀਦ ਕਰਦੇ ਆ ਆਪਾਂ ਤਾਂ ਕਹਿੰਦੇ ਵੀ ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਜਾਂ ਆਪਦਾ ਪਿੰਡਾਂ ਦੇ ਵਿੱਚ ਆ ਪ੍ਰਾਈਵੇਟ ਟੀਚਰ ਹੀ, ਪ੍ਰਾਈਵੇਟ ਜੌਬ ਵੀ ਭੈਣੇ ਬਹੁਤ ਵਧੀਆ ਵਾ। ਜੇ ਗਵਰਨਮੈਂਟ ਜੌਬ ਨਹੀਂ ਮਿਲ ਰਹੀ, ਇਹਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਪ੍ਰਾਈਵੇਟ ਜੌਬ ਨਹੀਂ ਕਰਨੀ। ਪ੍ਰਾਈਵੇਟ ਜੌਬ ਨਾਲ ਇੱਕ ਤਾਂ ਆਪਾਂ ਆਪਦੇ ਆਪ ਨੂੰ ਅਪਡੇਟ ਰੱਖ ਰਹੇ ਹਾਂ ਹਨਾ, ਤੇ ਇੱਕ ਚਲੋ ਕੋਈ ਨਾ ਕਦੇ ਤਾਂ ਮਿਲੂਗੀ ਜੌਬ ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ। ਚਲੋ ਜੇ ਜੌਬ ਵੀ ਨਹੀਂ ਮਿਲੂਗੀ ਆਪਾਂ ਨੂੰ ਹਨਾ, ਆਪਾਂ ਆਪਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਸਕਦੇ ਹਾਂ ਘਰੇ ਰਹਿ ਕੇ, ਨਹੀਂ ਤਾਂ ਸਕਦੇ ਹਾਂ। ਤੇ ਨਹੀਂ ਤਾਂ ਤੁਹਾਨੂੰ ਪਤਾ ਵੀ ਹਨਾ ਟਿਊਸ਼ਨਾਂ ਵਗੈਰਾ ਕਿੰਨੀਆਂ ਮਹਿੰਗੀਆਂ ਵਾ, ਤੇ ਸਕੂਲ ਦੀਆਂ ਫੀਸਾਂ ਤਾਂ ਆਪਾਂ ਮਸਾਂ ਹੀ ਦਿੰਨੇ ਆ। ਕੱਲੀ ਆਪਾਂ ਤਾਂ ਕਹਿੰਦੇ ਵੀ ਇਹ ਟੀਚਰ ਦੀ ਨਹੀਂ, ਹੋਰ ਵੀ ਭੈਣਾਂ ਜਿਹੜੀਆਂ ਆਪਦੀਆਂ ਘਰੇ ਬੈਠੀਆਂ ਆਪਦਾ ਕੋਈ ਨਾ ਕੋਈ ਕੰਮ ਜ਼ਰੂਰ ਕਰਨ, ਜਿਹਦੇ ਕੋਲ ਕੋਈ ਗੁਣ ਆ, ਤੇ ਆਪਦੀ ਅਰਨਿੰਗ ਕਰਨ, ਆਪਦੇ ਲਈ ਸੇਵ ਕਰਨ ਹਨਾ, ਸੇਵਿੰਗ ਕਰਨ ਆਪਦੇ ਲਈ ਕੁਛ ਵੀ, ਕੋਈ ਵੀ ਆ ਚਾਹੇ ਕਿਸੇ ਵੀ ਤਰ੍ਹਾਂ ਦਾ ਕੰਮ ਆ, ਤੇ ਆਪਦੇ ਪਰਿਵਾਰ ਲਈ ਜ਼ਰੂਰ ਹਨਾ ਕੁਛ ਨਾ ਕੁਛ ਆਪਾਂ ਕਰੀਏ। ਪਹਿਲਾਂ ਹੁੰਦਾ ਸੀਗਾ ਵੀ ਜਿਹੜੀਆਂ ਕੁੜੀਆਂ ਮੁੰਡਿਆਂ ਨਾਲੋਂ ਪਿੱਛੇ ਆ, ਕਿਸੇ ਕੰਮ 'ਚ ਨਹੀਂ ਪਿੱਛੇ ਆਪਾਂ ਤੇ, ਪਰ ਇੱਕ ਆਪਣੀ ਲਾਈਨ ਬਿਲਕੁਲ ਸਹੀ ਹੋਣੀ ਚਾਹੀਦੀ। ਆਪਾਂ ਸਿਰਫ ਆਪਣੇ ਪੇਰੈਂਟਸ ਲਈ, ਆਪਣੇ ਬੱਚਿਆਂ ਲਈ ਕੁਛ ਕਰਨਾ ਵਾ। ਤੇ ਇਸੇ ਤਰ੍ਹਾਂ ਹੀ ਜੇ ਆਪਾਂ ਹਿੰਮਤ ਨਹੀਂ ਹਾਰਾਂਗੇ ਤੇ ਪਰਮਾਤਮਾ ਵੀ ਮੈਨੂੰ ਲੱਗਦਾ ਵੀ ਆਪਾਂ ਨੂੰ ਸਫਲਤਾ ਦਊ। ਟਾਈਮ ਜ਼ਰੂਰ ਲੱਗ ਜੂ, ਇਹ ਨਹੀਂ ਹੈਗਾ ਟਾਈਮ ਨਹੀਂ ਲੱਗੂਗਾ ਹਨਾ, ਤਾਂ ਥੋੜਾ ਟਾਈਮ ਲੱਗ ਜਾਂਦਾ। ਪਰ ਹਮੇਸ਼ਾ ਕਹਿੰਦੇ ਹੁੰਦੇ ਨਾ ਵੀ ਹਨੇਰੀ ਬਾਅਦ ਆ ਜਿਹੜਾ ਮੀਂਹ ਆਉਂਦਾ ਹੀ ਆਉਂਦਾ, ਆਊਗਾ, ਥੋੜਾ ਜਿਹਾ ਸਬਰ ਰੱਖਣਾ ਪੈਂਦਾ ਹਨਾ। ਜਿਹਨੇ ਸਬਰ ਕਰ ਲਿਆ ਤੇ ਪਰਮਾਤਮਾ ਉਹਨੂੰ ਫਲ ਜ਼ਰੂਰ ਦਿੰਦਾ, ਕਦੇ ਤਾਂ ਜ਼ਰੂਰ ਮਿਲੂਗਾ ਹੀ ਮਿਲੂਗਾ ਹਨਾ। ਬਸ ਆਪਦੀ ਮਿਹਨਤ ਜ਼ਰੂਰ ਕਰੋ, ਚਾਹੇ ਆਪਣਾ ਘਰੇ ਹੀ ਆਪਾਂ ਕੰਮ ਕਰ ਰਹੇ, ਇਹ ਨਹੀਂ ਜੇ ਆਪਾਂ ਪੜ੍ਹੇ ਨਹੀਂ ਤੇ ਆਪਣੇ ਕੋਲੇ ਜਿਹੜੀ ਜੌਬ ਨਹੀਂ ਹੈਗੀ, ਘਰਾਂ ਦੇ ਵਿੱਚ ਵੀ ਬਹੁਤ ਸਾਰੇ ਕੰਮ ਆ ਜਿਹੜੇ ਆਪਾਂ ਸਾਰੇ ਕਰ ਸਕਦੇ ਆ ਹਨਾ, ਬੁੜੀਆਂ ਨਾਲ ਕਰਾ ਸਕਦੀਆਂ ਬੰਦਿਆਂ ਦੇ। ਡੈਰੀ ਫਾਰਮਿੰਗ ਦਾ ਹੋ ਗਿਆ, ਹੋਰ ਵੀ ਬਹੁਤ ਤਰ੍ਹਾਂ ਦੇ ਹਨਾ ਹੋ ਗਏ, ਤੇ ਸਾਰੇ ਆਪਾਂ ਕੋਈ ਨਾ ਕੋਈ ਕੰਮ ਕਰੀਏ। ਆਪਦੇ ਆਪ ਨੂੰ ਇਹ ਨਾ ਸੋਚੀਏ ਵੀ ਅਸੀਂ ਕਿਸੇ ਨਾਲੋਂ ਘੱਟ ਆ, ਨਹੀਂ। ਜਿਸ ਤਰ੍ਹਾਂ ਆਪਾਂ ਇਹ ਆਪਣੇ ਮਨ ਚੋਂ ਕੱਢਤਾ ਵੀ ਅਸੀਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ ਹਨਾ, ਤੇ ਵਧੀਆ ਕੰਮ ਸਮਾਜ ਲਈ ਕੁਛ ਕਰੀਏ ਆਪਾਂ। ਤੇ ਤੁਸੀਂ ਨਾ ਸਾਡੀਆਂ ਪਿਛਲੀਆਂ ਵੀਡੀਓ ਵੀ YouTube ਤੇ ਪਾਈਆਂ ਹੋਈਆਂ, ਜ਼ਰੂਰ ਦੇਖਿਓ। ਮੈਂ ਤੇ ਮੇਰੇ ਹਸਬੰਡ ਨਾ ਪਿੰਡ 'ਚ ਵੀ ਗੇਮਾਂ ਖੇਡਾਂ ਵੀ ਕਰਵਾਉਂਦੇ ਹੁੰਦੇ ਆ, ਬੱਚਿਆਂ ਦੀਆਂ ਵੀ ਹੁੰਦੀਆਂ, ਨਾਲ ਮੇਰੀਆਂ ਭੈਣਾਂ ਦੀਆਂ ਵੀ ਹੁੰਦੀਆਂ। ਅਸੀਂ ਮਤਲਬ ਕਿਸੇ ਤੋਂ ਫੰਡ ਰੇਜ਼ ਨਹੀਂ ਕਰਦੇ ਹੈਗੇ। ਤੇ ਮਤਲਬ ਕਿ ਪਹਿਲੀ ਵਾਰ ਜਦੋਂ ਅਸੀਂ ਕਰਾਈਆਂ ਸੀ ਨਾ, ਅਸੀਂ ਗਲੀ 'ਚ ਹੀ ਕਰਾ ਲਈਆਂ ਸੀ ਇੱਥੇ। ਤੁਸੀਂ ਮੇਰੀਆਂ ਵੀਡੀਓ ਜ਼ਰੂਰ ਦੇਖਿਓ, ਜੇ ਕਹੋਗੇ ਆਪਾਂ ਦੁਬਾਰਾ ਵੀ ਅਪਲੋਡ ਕਰ ਦਾਂਗੇ ਹਨਾ। ਸਾਡੇ ਕੋਲ ਜਗ੍ਹਾ ਨਹੀਂ ਸੀ, ਅਸੀਂ ਗਲੀ ਦੇ ਵਿੱਚ ਹੀ ਕਰਾ ਲਈਆਂ ਤੇ ਇੰਨੀ ਖੁਸ਼ੀ ਹੋਈ ਕਰਾ ਕੇ, ਤੇ ਉਹਨਾਂ ਨੂੰ ਅਸੀਂ ਇਨਾਮ ਦੇ ਵਿੱਚ ਛੋਟੇ ਛੋਟੇ ਭਾਂਡੇ ਦਿੱਤੇ। ਤੇ ਇਹ ਵੀ ਇੱਕ ਸਮਾਜ ਲਈ, ਅਸੀਂ ਇਹ ਨਹੀਂ ਕਹਿੰਦੇ ਅਸੀਂ ਬਹੁਤ ਕੁਝ ਕੀਤਾ, ਪਰ ਸਾਨੂੰ ਖੁਸ਼ੀ ਮਿਲੀ।
ਵੀ ਜਿਸ ਦਿਨ ਖੇਡਾਂ ਹੋ ਕੇ ਹਟੀਆਂ ਨਾ, ਮੇਰੇ ਹਸਬੈਂਡ ਕਹਿੰਦੇ ਚਲੋ ਮਨ ਨੂੰ ਬਹੁਤ ਖੁਸ਼ੀ ਮਿਲੀ ਵੀ ਕਿੰਨੇ ਚਿਹਰੇ ਹੱਸੇ ਹਨਾ। ਅਸੀਂ ਬਹੁਤ ਹੱਸੀਆਂ ਸੀ, ਜਿੱਦਾਂ ਫਨੀ ਜਿਹੀਆਂ ਖੇਡਾਂ ਕਰਾਈਆਂ ਸੀਗੀਆਂ, ਘੜਾ ਰੇਸ ਹੋ ਗਈ, ਚੇਅਰ ਤੇ ਬੈਠ ਕੇ ਹਨਾ, ਜਿਵੇਂ ਮਤਲਬ ਹੁੰਦੀ ਹੈ ਚੇਅਰ ਵਾਲੀ games, balloon race, biscuit race, ਜਿਹੜੀਆਂ ਮਾਤਾਵਾਂ ਤੋਂ ਕੁਛ ਨਹੀਂ ਸੀ ਹੁੰਦਾ ਵੀ ਮਤਲਬ ਭੱਜ ਵਗੈਰਾ ਨਹੀਂ ਸਕਦੀਆਂ ਸੀਗੀਆਂ। ਤੇ ਕੁਛ ਨਾ ਕੁਛ ਆਪਦੇ ਆਪ ਨੂੰ ਅਪਡੇਟ ਰੱਖਣਾ ਚਾਹੀਦਾ ਵਾ, ਵੀ ਇਹ ਨਹੀਂ ਹੈਗਾ ਵੀ ਬਸ ਆਪਾਂ ਸਵੇਰੇ ਰੋਟੀਆਂ ਲਾਹ ਲਈਆਂ ਤੇ ਖਾ ਲਈਆਂ। ਕੋਈ ਨਾ ਕੋਈ ਉੱਦਮ ਕਰਦੇ ਰਹਿਣਾ ਚਾਹੀਦਾ। ਪਰਮਾਤਮਾ ਤੁਹਾਨੂੰ ਉਹਦਾ ਫਲ ਜ਼ਰੂਰ ਦਊ, ਤੁਹਾਡੇ ਬੱਚਿਆਂ ਨੂੰ ਵੀ ਦਊ, ਤੁਹਾਡੇ ਬੱਚੇ ਵੀ ਉਸ ਚੀਜ਼ ਤੋਂ ਜਿਹੜੀ ਸੇਧ ਲੈਣਗੇ ਵੀ ਆਹ ਚੀਜ਼ ਸਾਨੂੰ ਕਰਨੀ ਚਾਹੀਦੀ ਆ, ਸਾਡੇ ਪੇਰੈਂਟਸ ਕਰਦੇ ਸੀ। ਆਪਾਂ ਕਹਿੰਦੇ ਵੀ ਸਾਡਾ ਬੱਚਾ ਆਹ ਕੰਮ ਹਨਾ ਕਰੇ। ਜੇ ਤੁਸੀਂ ਚਾਹੁੰਦੇ ਹੋ ਵੀ ਇਹ ਕੰਮ ਕਰੇ, ਤੁਸੀਂ ਆਪ ਕਰਨ ਲੱਗ ਜਾਓ, ਬੱਚਾ ਤੁਹਾਡਾ ਨਾਲ ਹੀ ਕਰਨ ਲੱਗ ਜਾਊ ਹਨਾ। ਆਪਾਂ ਕਹਿੰਦੇ ਫੋਨ ਚੋਂ ਨਿਕਲੇ, ਤੁਸੀਂ ਕੋਈ ਖੇਡ ਖੇਡੋ, ਤੁਹਾਡਾ ਬੱਚਾ ਨਾਲ ਹੀ ਤੁਹਾਡੇ ਖੇਡੂਗਾ ਹਨਾ। ਆਪਾਂ ਨੂੰ ਆਪ ਨੂੰ ਵੀ ਬੱਚਿਆਂ ਵਰਗੇ ਹੀ ਬਣਨਾ ਪੈਣਾ ਵਾ। ਤੇ ਤੁਸੀਂ ਹੁਣ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਮੈਨੂੰ ਆਪਦੀ weight ਵਾਲੀ ਵੀਡੀਓ ਮੈਂ ਪਾਵਾਂ ਤੁਹਾਨੂੰ। ਜੇ ਤੁਸੀਂ ਕਮੈਂਟ ਜ਼ਿਆਦਾ ਤੋਂ ਜ਼ਿਆਦਾ ਕਰੋਗੇ ਤਾਂ ਮੈਂ ਉਹ ਵੀਡੀਓ ਜਿਹੜੀ ਅਪਲੋਡ ਕਰੂੰਗੀ ਕਿ ਮੈਂ ਆਪਦਾ ਭਾਰ ਹੈ ਜਿਹੜਾ ਕਿਵੇਂ ਘਟਾਇਆ। ਤੇ ਚਲੋ ਜੀ, ਆਪਾਂ ਆਪਣੇ vlog ਦਾ ਇੱਥੇ ਹੀ ਕਰਦੇ ਆਂ ਐਂਡ, ਕਿਉਂਕਿ ਜਿਹੜੇ ਸ਼ਾਮ ਦੇ ਆ 5 ਵੱਜਣ ਵਾਲੇ ਆ ਤੇ ਦਾਲ ਪਾਣੀ ਦਾ ਆਪਣਾ ਹੋ ਗਿਆ ਟਾਈਮ, ਕਿਉਂਕਿ ਜਿਹੜੀ ਸਫਾਈ ਵਗੈਰਾ ਵੀ ਉਹ ਸੁਬਾਹ ਨਹੀਂ ਹੁੰਦੀ, ਜਦੋਂ ਸਕੂਲ ਡਿਊਟੀ ਤੇ ਜਾਣਾ ਹੁੰਦਾ ਸਵੇਰੇ, ਫਿਰ ਮੈਥੋਂ, ਕਿਉਂਕਿ ਬੱਚਿਆਂ ਨੂੰ ਵੀ ਮੈਂ ਤਿਆਰ ਕਰਨਾ ਹੁੰਦਾ, ਇੱਕ ਜਿਹੜੀ ਵੈਨ ਆ ਬਹੁਤ ਅਰਲੀ ਆ ਜਾਂਦੀ ਆ, ਤੇ ਸਾਡੇ ਕੰਮ ਵਾਲੀ ਵੀ ਨਹੀਂ ਕੋਈ ਲਾਈ ਹੋਈ, ਸਾਰਾ ਕੰਮ ਆ ਜਿਹੜਾ ਅਸੀਂ ਆਪ ਹੀ ਕਰਦੇ ਆ, ਮੰਮੀ ਤੇ ਮੈਂ। ਤੇ ਉਹ ਫਿਰ ਉਹਦਾ ਕਰਕੇ ਫਿਰ ਸਫਾਈ ਵੀ ਹੁਣ ਕਰਨੀ, ਕੱਪੜੇ ਵੀ ਹੁਣ ਧੋਣੇ, ਬੱਚਿਆਂ ਨੂੰ ਵੀ ਪੜ੍ਹਾਉਣਾ, ਇਹਨਾਂ ਦੇ ਐਗਜ਼ਾਮ ਵੀ ਚੱਲਦੇ ਆ। ਤੇ ਵਿੱਚੋਂ ਬਸ ਟਾਈਮ ਕੱਢ ਕੇ ਮੈਂ ਕਿਹਾ ਵੀ ਨਹੀਂ, ਵੀਡੀਓ ਬਣਾਉਣੀ ਆ, ਕਿਉਂਕਿ ਇੱਕ YouTube family ਬਣ ਗਈ ਆ ਹਨਾ, ਖੁਸ਼ੀ ਜਿਹੀ ਹੁੰਦੀ ਆ। ਹੁਣ ਜਿੱਦਾਂ ਆਸਟ੍ਰੇਲੀਆ ਤੋਂ ਮਨਦੀਪ ਭੈਣ, ਉਹਨੇ ਸਾਨੂੰ ਕਾਲ ਵੀ ਕੀਤੀ, ਉਹ 'ਚ ਸਾਨੂੰ ਬਹੁਤ ਆਪਣਾਪਨ ਜਿਹਾ ਲੱਗਿਆ ਹਨਾ। ਤੇ ਹੋਰ ਭੈਣਾਂ ਵੀ ਜਿੱਦਾਂ ਸਾਨੂੰ ਮੈਸੇਜ ਕਰਦੀਆਂ, ਅਸੀਂ ਕਿਹਾ ਵੀ ਨਹੀਂ, ਸਾਨੂੰ ਵੀਡੀਓ ਜ਼ਰੂਰ ਪਾਵਾਂਗੇ ਆਪਾਂ, ਭਾਵੇਂ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਪਾਈਏ। ਤੇ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਇਸ ਚੈਨਲ ਤੇ ਆਈਆਂ ਜਾਂ ਵੀਰ, ਉਹ ਸਾਡਾ ਚੈਨਲ ਆ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤੇ ਸਾਨੂੰ ਵੱਧ ਤੋਂ ਵੱਧ ਆ ਜਿਹੜੀ ਸਪੋਰਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਤੇ ਪ੍ਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ, ਸਭ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਪਰਿਵਾਰ 'ਚ ਪਿਆਰ ਬਖਸ਼ੇ। ਤੇ ਮਿਲਦੇ ਹਾਂ ਆਪਾਂ ਇੱਕ ਨਵੇਂ vlog ਦੇ ਨਾਲ। ਧੰਨਵਾਦ।